ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਨੌਂ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜੇ ਤੁਹਾਡੇ ਕੋਲੇ ਪਾਠ ਕਰਨ ਦਾ ਵੀ ਸਮਾਂ ਨਹੀਂ ਆ ਤਾਂ ਤੁਸੀਂ ਰਾਤ ਨੂੰ ਜਦੋਂ ਵੀ ਤੁਹਾਡੀ ਅੱਖ ਖੁੱਲੇ ਉੱਠ ਕੇ ਬਿਨਾਂ ਇਸ਼ਨਾਨ ਕੀਤੇ ਹੀ ਦਸ ਮਿੰਟ ਦੇ ਲਈ ਇਸ ਸ਼ਬਦ ਦਾ ਜਾਪ ਕਰ ਲਿਓ। ਇਹ ਸ਼ਬਦ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਹੈ ਜੀ। ਇਸ ਸ਼ਬਦ ਨੂੰ ਜਪਣ ਦੇ ਨਾਲ ਤੁਹਾਡੀ ਹਰ ਮਨੋਕਾਮਨਾ ਪੂਰੀ ਹੋਏਗੀ, ਤੁਹਾਡੇ ਘਰ ਵਿੱਚ ਬਰਕਤ ਆਵੇਗੀ, ਖੁਸ਼ਹਾਲੀ ਆਵੇਗੀ, ਤੁਸੀਂ ਹਰ ਟਾਈਮ ਖੁਸ਼ ਰਹੋਗੇ। ਸੋ ਸਾਰਾ ਕੁਝ ਮੈਂ ਤੁਹਾਡੇ ਨਾਲ ਇਸ ਸ਼ਬਦ ਦੇ ਬਾਰੇ ਸ਼ੇਅਰ ਕਰੂੰਗੀ ਵੀ ਕਿਹੜਾ ਸ਼ਬਦ ਹੈ, ਕਿਸ ਤਰੀਕੇ ਨਾਲ ਇਹਨੂੰ ਜਪਣਾ ਹੈ, ਕਿਹੜੀ ਗੱਲ ਦਾ ਧਿਆਨ ਰੱਖਣਾ ਤੇ ਕਿਹੜੀ ਗਲਤੀ ਤੁਸੀਂ ਨਹੀਂ ਕਰਨੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜਾ ਸ਼ਬਦ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਜੀ, ਇਸ ਸ਼ਬਦ ਦਾ ਇਸਤੇਮਾਲ ਮਹਾਂਪੁਰਸ਼, ਸੰਤ ਮਹਾਂਪੁਰਸ਼ ਜਿਹੜੇ ਨੇ ਉਹ ਕਰਦੇ ਨੇ। ਕਦੋਂ? ਜਦੋਂ ਉਹਨਾਂ ਨੂੰ ਆਪਣੇ ਆਪ ਨੂੰ ਗੁਰੂ ਸਾਹਿਬ ਦੀ ਭਗਤੀ ਦੇ ਵਿੱਚ ਡੁਬੋਣਾ ਹੁੰਦਾ ਹੈ, ਜਦੋਂ ਪਰਮਾਤਮਾ ਦੇ ਨਾਲ ਜੁੜਦੇ ਨੇ, ਉਸ ਟਾਈਮ ਉਹ ਇਸ ਸ਼-, ਜਿਹੜਾ ਸ਼ਬਦ ਹੈ ਇਹਦਾ ਇਸਤੇਮਾਲ ਕਰਦੇ ਨੇ। ਇੰਨਾ ਜ਼ਿਆਦਾ ਪਾਵਰਫੁਲ ਹੈ ਇਹ ਇੱਕ ਸ਼ਬਦ, ਇੰਨੀ ਜ਼ਿਆਦਾ ਸ਼ਕਤੀ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਵੀ ਇਹ ਕਿਹੜਾ ਸ਼ਬਦ ਹੈ। ਇਹ ਸ਼ਬਦ ਹੈ ਜੀ waheguru. ਹੁਣ ਵੀਡੀਓ ਨਾ ਤੁਸੀਂ ਬੰਦ ਕਰ ਦਿਓ, ਤੁਸੀਂ ਸੋਚੋਗੇ ਬਸ ਪਤਾ ਚੱਲ ਗਿਆ ਠੀਕ ਹੈ। ਨਹੀਂ, ਇਸ ਨੂੰ ਜਪਣਾ ਕਿਸ ਤਰੀਕੇ ਨਾਲ ਹੈ, ਕਿਵੇਂ ਇਹਦੀ ਅਸਲੀ ਸ਼ਕਤੀ ਦਾ ਸਾਨੂੰ ਪਤਾ ਚੱਲਦਾ ਹੈ, ਉਹ ਅੱਜ ਮੈਂ ਤੁਹਾਡੇ ਨਾਲ ਸਾਰਾ ਡਿਟੇਲ ਦੇ ਵਿੱਚ ਸ਼ੇਅਰ ਕਰੂੰਗੀ। ਦੇਖੋ, ਜਦੋਂ ਮਹਾਂਪੁਰਸ਼ ਪਰਮਾਤਮਾ ਦੇ ਨਾਲ ਆਪਣੇ ਆਪ ਨੂੰ ਜੋੜਦੇ ਨੇ ਤਾਂ ਉਹ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਦੁਨਿਆਵੀ ਚੀਜ਼ਾਂ ਤੋਂ ਨਾਲੋਂ ਤੋੜਦੇ ਨੇ, ਵੱਖ ਕਰਦੇ ਨੇ, ਯਾਨੀ ਟੈਨਸ਼ਨਾਂ ਦੇ ਵਿੱਚੋਂ ਆਪਣੇ ਆਪ ਨੂੰ ਬਾਹਰ ਕੱਢਦੇ ਨੇ, ਨੈਗੇਟਿਵ ਸੋਚ ਦੇ ਵਿੱਚੋਂ ਆਪਣੇ ਆਪ ਨੂੰ ਬਾਹਰ ਕੱਢਦੇ ਨੇ। ਤੇ ਨੈਗੇਟਿਵ ਸੋਚ ਵਿੱਚੋਂ ਆਪਣੇ ਆਪ ਨੂੰ ਬਾਹਰ ਕੱਢਣ ਲਈ ਸਭ ਤੋਂ ਪਾਵਰਫੁਲ ਹੈ ਮੈਡੀਟੇਸ਼ਨ। waheguru ਦੇ ਨਾਮ ਦੀ ਅਗਰ ਮੈਡੀਟੇਸ਼ਨ ਆਪਾਂ ਕਰਦੇ ਹਾਂ, ਇਹਦੇ ਨਾਲ ਸਾਡੀਆਂ ਬਿਮਾਰੀਆਂ ਵੀ ਟੁੱਟਦੀਆਂ, ਸਾਡੀ ਜ਼ਿੰਦਗੀ ਵਿੱਚ ਖੁਸ਼ਹਾਲੀ ਆਉਂਦੀ ਹੈ, ਅਸੀਂ ਹਰ ਟਾਈਮ ਖੁਸ਼ੀ ਮਹਿਸੂਸ ਕਰਦੇ ਹਾਂ, ਸਾਡੇ ਘਰ ਵਿੱਚ ਵੀ ਬਰਕਤ ਆਉਂਦੀ ਹੈ। ਕਿਉਂ? ਕਿਉਂਕਿ ਨੈਗੇਟਿਵਿਟੀ ਸਾਥੋਂ ਦੂਰ ਜਾਂਦੀ ਹੈ। ਇਸ ਸ਼ਬਦ ਨੂੰ ਜਪਣ ਦੇ ਨਾਲ ਪੋਜ਼ਿਟਿਵਿਟੀ ਜਿਹੜੀ ਹੈ ਉਹਦਾ ਲੈਵਲ ਹਾਈ ਹੁੰਦਾ ਹੈ, ਵੱਧਦਾ ਹੈ।
ਸੋ ਜਿਹੜੇ ਮਹਾਂਪੁਰਸ਼ ਹੁੰਦੇ ਨੇ ਉਹ ਧਿਆਨ ਵਿੱਚ ਜਦੋਂ ਜਾਂਦੇ ਆ ਨਾ, ਤਾਂ ਆਪਾਂ ਇੱਕ ਤਰੀਕੇ ਨਾਲ ਇਹ ਵੀ ਕਹਿ ਸਕਦੇ ਆ, ਜਿਵੇਂ ਕਈ ਲੋਕ ਕਹਿੰਦੇ ਹੁੰਦੇ ਆ ਵੀ ਇੱਥੇ ਤੀਸਰੀ ਅੱਖ ਦਾ ਪ੍ਰਕਾਸ਼ ਹੁੰਦਾ ਹੈ, ਹਨਾ, ਤਾਂ ਇਹ ਮੈਡੀਟੇਸ਼ਨ ਦੇ ਜ਼ਰੀਏ ਹੁੰਦਾ, waheguru ਦੇ ਸਿਮਰਨ ਦੇ ਜ਼ਰੀਏ ਹੁੰਦਾ। ਹੁਣ ਤੁਸੀਂ ਕਰਨਾ ਕਿਸ ਤਰੀਕੇ ਨਾਲ ਇਸ ਨੂੰ, ਹੁਣ ਬੜੇ ਧਿਆਨ ਨਾਲ ਸੁਣਿਓ। ਸਭ ਤੋਂ ਪਹਿਲਾਂ ਤੁਸੀਂ ਸ਼ਾਂਤ ਮਾਹੌਲ ਤੁਹਾਨੂੰ ਚਾਹੀਦਾ ਜਿਹਦੇ ਵਿੱਚ ਆਸੇ-ਪਾਸੇ ਸਾਡੇ ਸ਼ੋਰ ਸ਼ਰਾਬਾ ਨਾ ਹੋਵੇ, ਕਿਉਂਕਿ ਅਗਰ ਆਸੇ-ਪਾਸੇ ਸਾਡੇ ਸ਼ੋਰ ਹੁੰਦਾ ਰਹੂਗਾ ਤਾਂ ਸਾਡਾ ਧਿਆਨ ਡਿਸਟਰਬ ਹੋਊਗਾ, ਕਿਉਂਕਿ ਆਪਾਂ ਇੰਨੇ ਵੱਡੇ ਮਹਾਂਪੁਰਸ਼ ਤਾਂ ਹੈ ਨਹੀਂ ਕਿ ਸਾਡਾ ਧਿਆਨ ਇੱਕ ਵਾਰੀ 'ਚ ਹੀ ਟਿਕ ਜੂਗਾ। ਹੋ ਸਕਦਾ ਸ਼ੁਰੂ ਦੇ ਵਿੱਚ ਸਾਨੂੰ ਪ੍ਰੋਬਲਮ ਵੀ ਥੋੜੀ ਆਵੇ, ਵੀ ਸਾਨੂੰ ਧਿਆਨ ਜੋੜਨ ਦੇ ਵਿੱਚ ਤਕਲੀਫ ਹੋਵੇ, ਪਰ ਤੁਸੀਂ ਇਹ ਚੀਜ਼ ਨੂੰ ਕਰਨਾ ਬੰਦ ਨਹੀਂ ਕਰਨਾ, ਤੁਸੀਂ ਇਹਨੂੰ ਡੇਲੀ ਕਰਦੇ ਰਹਿਣਾ। ਅਗਰ ਤੁਸੀਂ ਇਹਦੀ ਸੱਚੀ ਸ਼ਕਤੀ ਨੂੰ ਦੇਖਣਾ, ਅਗਰ ਤੁਸੀਂ ਇਹਦੇ ਮਤਲਬ ਆਪਾਂ ਕਵਾਂਗੇ ਇਹਦੀ ਪਾਵਰ ਨੂੰ ਦੇਖਣਾ, ਤੇ ਤੁਸੀਂ ਅੰਮ੍ਰਿਤ ਵੇਲਾ ਇਹਦੇ ਲਈ ਚੁਣ ਸਕਦੇ ਹੋ, ਕਿਉਂਕਿ ਅੰਮ੍ਰਿਤ ਵੇਲੇ ਨਾ ਬਹੁਤ ਸ਼ਾਂਤੀ ਹੁੰਦੀ ਆ ਉਸ ਟਾਈਮ, ਠੀਕ ਹੈ। ਤੁਸੀਂ ਜਦੋਂ ਵੀ ਤੁਹਾਡੀ ਅੱਖ ਖੁੱਲੇ, ਇੱਕ ਤਾਂ ਉਦੋਂ ਸਾਡਾ ਮਾਈਂਡ ਬਹੁਤ ਰਿਲੈਕਸ ਹੁੰਦਾ, ਸਾਡੇ ਦਿਮਾਗ ਦੇ ਵਿੱਚ ਨੈਗੇਟਿਵ ਚੀਜ਼ਾਂ ਨਹੀਂ ਚੱਲ ਰਹੀਆਂ ਹੁੰਦੀਆਂ, ਕਿਉਂਕਿ ਅਸੀਂ ਸੌਂ ਕੇ ਉੱਠੇ ਹੁੰਦੇ ਹਾਂ, ਸਾਡਾ ਦਿਮਾਗ ਇੱਕਦਮ ਤਰੋ-ਤਾਜ਼ਾ ਹੋ ਜਾਂਦਾ। ਦੇਖੋ, ਜਦੋਂ ਆਪਾਂ ਦਿਨੇ ਵੀ ਸਟ੍ਰੈਸ ਹੁੰਦਾ, ਆਪਾਂ ਥੋੜੀ ਦੇਰ ਸੌਂਦੇ ਹਾਂ ਤਾਂ ਸਾਨੂੰ ਐਂ ਲੱਗਦਾ ਨਾ ਵੀ ਹਲਕਾ ਹਲਕਾ ਮਹਿਸੂਸ ਹੁੰਦਾ। ਠੀਕ ਉਸੇ ਤਰੀਕੇ ਨਾਲ ਅੰਮ੍ਰਿਤ ਵੇਲੇ ਜਦੋਂ ਵੀ ਤੁਹਾਡੀ ਅੱਖ ਖੁੱਲੇ, ਉੱਠ ਕੇ ਫਟਾਫਟ ਚੌਂਕੜੀ ਮਾਰ ਲਓ, ਬਾਕੀ ਸਾਰੇ ਕੰਮ ਬਾਅਦ ਚ ਕਰਿਓ, ਕੋਈ ਕੰਮ ਦੀ ਚਿੰਤਾ ਨਾ ਕਰੋ, ਟੈਨਸ਼ਨ ਨਾ ਆਪਣੇ ਦਿਮਾਗ 'ਚ ਲੈ ਕੇ ਆਓ, ਅੱਖਾਂ ਬੰਦ ਕਰਕੇ ਬੈਠ ਜਾਓ, ਕਿਉਂਕਿ ਉਸ ਟਾਈਮ ਅਸੀਂ ਥੋੜਾ ਥੋੜਾ ਨੀਂਦ ਦੇ ਵਿੱਚ ਹੁੰਨੇ ਆ, ਹਨਾ, ਆਪਣੀ ਅੱਖ ਛੇਤੀ ਨਹੀਂ ਖੁੱਲਦੀ, ਆਪਾਂ ਨੀਂਦਰ ਦੇ ਵਿੱਚ ਹੁੰਨੇ ਆ, ਸਾਡਾ ਦਿਲ ਕਰਦਾ ਅਸੀਂ ਹੋਰ ਸੌਂ ਜਾਈਏ। ਉਹ ਸਹੀ ਸਮਾਂ ਹੁੰਦਾ ਹੈ ਇਸ ਸ਼ਬਦ ਦਾ ਇਸਤੇਮਾਲ ਕਰਨ ਦਾ। ਉਸ ਟਾਈਮ ਅਗਰ ਅਸੀਂ ਇਸ ਸ਼ਬਦ ਦਾ ਇਸਤੇਮਾਲ ਕਰਦੇ ਹਾਂ ਤਾਂ ਸਾਡਾ ਇੱਥੇ ਧਿਆਨ ਬਹੁਤ ਜੁੜਦਾ ਹੈ। ਤੁਸੀਂ ਇਹ ਚੀਜ਼ ਮਹਿਸੂਸ ਕਰੋਗੇ। ਕਈ ਵਾਰੀ ਮੈਂ ਇਹ ਚੀਜ਼ ਆਪਣੇ ਆਪ ਨਾਲ ਮਹਿਸੂਸ ਕੀਤੀ, ਜਦੋਂ ਆਪਾਂ ਬਹੁਤ ਰਿਲੈਕਸ ਹੋ ਕੇ ਬੈਠ ਜਾਂਦੇ ਹਾਂ ਨਾ, ਤਾਂ ਆਪਣਾ ਜਿਹੜਾ ਦਿਮਾਗ ਆ ਬਹੁਤ ਸ਼ਾਂਤ ਹੋ ਜਾਂਦਾ, ਅਸੀਂ ਨੈਗੇਟਿਵਿਟੀ ਤੋਂ ਬਹੁਤ ਦੂਰ ਹੋ ਜਾਂਦੇ ਹਾਂ। ਤਾਂ ਫਿਰ ਜਦੋਂ ਆਪਾਂ ਅੰਦਰ ਅੰਦਰ ਨੂੰ ਜਾਂਦੇ ਰਹਿੰਦੇ ਹਾਂ ਨਾ, ਹੋਰ ਅੰਦਰ ਨੂੰ ਜਾਂਦੇ ਰਹਿੰਦੇ ਹਾਂ, ਤਾਂ ਆਪਾਂ ਨੂੰ ਐਂ ਲੱਗਦਾ ਵੀ ਆਪਾਂ ਕਿਸੇ ਗਹਿਰੀ ਚੀਜ਼ ਦੇ ਵਿੱਚ ਚਲੇ ਗਏ ਤੇ ਬੜਾ ਰਿਲੈਕਸ ਹੁੰਦਾ, ਤੇ ਉਸ ਟਾਈਮ ਸਾਨੂੰ ਇਹ ਲੱਗਦਾ ਵੀ ਅਸੀਂ ਬਿਲਕੁਲ ਵੀ ਨਾ ਹਿੱਲੀਏ, ਸਾਡਾ ਹਿੱਲਣ ਨੂੰ ਬਿਲਕੁਲ ਮਨ ਨਹੀਂ ਕਰਦਾ। ਇਹੀ ਰੀਜ਼ਨ ਹੁੰਦਾ ਜਿਹੜੇ ਸੰਤ ਮਹਾਂਪੁਰਸ਼ ਜਦੋਂ ਆਪਦੀ ਭਗਤੀ ਦੇ ਵਿੱਚ ਲੀਨ ਹੁੰਦੇ ਨੇ ਤਾਂ ਇੱਕ ਜਗ੍ਹਾ ਸਥਿਰ ਹੁੰਦੇ ਨੇ, ਉਹ ਬਿਲਕੁਲ ਨਹੀਂ ਹਿਲਦੇ, ਉਹਨਾਂ ਦਾ ਸਰੀਰ ਬਿਲਕੁਲ ਨਹੀਂ ਹਿਲਦਾ, ਕਿਉਂਕਿ ਉਸ ਟਾਈਮ ਉਹ ਬਹੁਤ ਜ਼ਿਆਦਾ ਗਹਿਰੇ ਆਪਾਂ ਕਹਿੰਦੇ ਹਾਂ ਧਿਆਨ ਦੇ ਵਿੱਚ ਹੁੰਦੇ ਨੇ। ਸੋ ਉਸ ਟਾਈਮ ਤੁਸੀਂ ਫਿਰ ਉਹ ਤੋਂ ਬਾਅਦ waheguru ਦਾ ਸਿਮਰਨ ਕਰਨਾ ਹੈ, ਇਸ ਤਰੀਕੇ ਨਾਲ ਕਰਨਾ, ਇੰਨੇ ਪਿਆਰ ਨਾਲ ਕਰਨਾ ਕਿ ਤੁਹਾਡੇ ਆਪਣੇ ਕੰਨਾਂ ਨੂੰ ਸੁਣੇ। ਜਿਵੇਂ ਆਪਾਂ ਫੋਨ ਵਿੱਚ ਜਦੋਂ ਸੁਣਦੇ ਹਾਂ ਤਾਂ ਸਾਡਾ ਮਨ ਕਰਦਾ ਨਾ ਆਪਾਂ ਨਾਲ ਨਾਲ ਜਪੀਏ, ਠੀਕ ਉਸੇ ਤਰ੍ਹਾਂ ਦਾ ਰਸ ਸਾਨੂੰ ਬਣਨਾ ਚਾਹੀਦਾ ਹੈ। ਇੱਕ ਚੀਜ਼ ਮੈਂ ਇੱਥੇ ਤੁਹਾਨੂੰ ਜ਼ਰੂਰ ਕਲੀਅਰ ਕਰੂੰਗੀ ਵੀ ਅਗਰ ਤੁਸੀਂ ਇਹਦੀ ਪਾਵਰ ਦੇਖਣੀ ਆ ਤਾਂ ਤੁਹਾਡਾ ਪੋਜ਼ਿਟਿਵ ਲੈਵਲ ਬਹੁਤ ਹਾਈ ਹੋਣਾ ਚਾਹੀਦਾ, ਤੁਹਾਡੇ ਅੰਦਰ ਪੋਜ਼ਿਟਿਵਿਟੀ ਹੋਣੀ ਚਾਹੀਦੀ ਆ।
ਤੁਹਾਨੂੰ ਇਸ ਚੀਜ਼ ਤੇ ਵਿਸ਼ਵਾਸ ਕਰਨਾ ਪਵੇਗਾ। ਅਗਰ ਤੁਸੀਂ ਵਿਸ਼ਵਾਸ ਨਹੀਂ ਕਰ ਪਾ ਰਹੇ, ਅਗਰ ਤੁਸੀਂ ਇਹ ਚੀਜ਼ ਕਰ ਤਾਂ ਰਹੇ ਹੋ ਲੇਕਿਨ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਨੈਗੇਟਿਵ ਚੀਜ਼ਾਂ ਚੱਲ ਰਹੀਆਂ ਨੇ ਵੀ ਕੀ ਇਹ ਚੀਜ਼ ਕੰਮ ਕਰੂਗੀ, ਇਹਦੇ ਨਾਲ ਕਿਵੇਂ ਕੰਮ ਹੋਊਗਾ, ਕੀ ਇਹ ਹੋ ਸਕਦਾ ਹੈ, ਤਾਂ ਫਿਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਲੀਅਰ ਕਰ ਦੂੰਗੀ ਵੀ ਜਾਂ ਤਾਂ ਫਿਰ ਜੋ ਤੁਸੀਂ ਚਾਹੁੰਦੇ ਹੋ ਬਹੁਤ ਲੇਟ ਹੋਊਗਾ ਜਾਂ ਫਿਰ ਉਹ ਹੋਊਗਾ ਹੀ ਨਹੀਂ, ਕਿਉਂਕਿ ਤੁਸੀਂ ਨੈਗੇਟਿਵਿਟੀ ਨੂੰ ਬਹੁਤ ਹਾਈ ਲੈਵਲ ਤੇ ਆਪਣੇ ਦਿਮਾਗ ਵਿੱਚ ਰੱਖਿਆ ਹੋਇਆ। ਸੋ ਅਗਰ ਤੁਸੀਂ ਇਹਦਾ ਰਿਜ਼ਲਟ ਵਾਕਈ ਦੇਖਣਾ ਤਾਂ ਤੁਹਾਨੂੰ ਆਪਣੇ ਦਿਮਾਗ ਵਿੱਚੋਂ ਨੈਗੇਟਿਵ ਚੀਜ਼ਾਂ ਨੂੰ ਬਾਹਰ ਕੱਢਣਾ ਪਵੇਗਾ। ਇਹਦੀ ਪਹਿਲੀ ਸ਼ਰਤ, ਅਗਰ ਤੁਸੀਂ ਮਤਲਬ ਇਸ ਚੀਜ਼ ਦੀ ਪਾਵਰ ਦੇਖਣੀ ਆ ਤਾਂ ਤੁਸੀਂ ਫਿਰ ਉਸ ਤੋਂ ਬਾਅਦ ਮੈਡੀਟੇਸ਼ਨ ਕਰਨੀ ਆ waheguru ਦੇ ਸਿਮਰਨ ਦੀ, ਜਿਹਦੇ ਨਾਲ ਤੁਸੀਂ ਬੜਾ ਪਰਮਾਤਮਾ ਦੇ ਨਾਲ ਆਸਾਨੀ ਨਾਲ ਜੁੜ ਜਾਂਦੇ ਹੋ, ਕਿਉਂਕਿ ਨੀਂਦਰ ਅਵਸਥਾ ਉਹ ਇੱਕ ਰਸਤਾ ਹੈ ਜਿਹਦੇ ਨਾਲ ਬਹੁਤ ਤੇਜ਼ੀ ਨਾਲ ਅਸੀਂ ਗੁਰੂ ਸਾਹਿਬ ਨਾਲ ਜੁੜਦੇ ਹਾਂ। ਤੇ ਫਿਰ ਉਸ ਅਵਸਥਾ ਦੇ ਵਿੱਚ ਅਸੀਂ ਜੋ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ, ਜੋ ਚੀਜ਼ ਅਸੀਂ ਬੋਲਦੇ ਹਾਂ, ਉਹ ਚੀਜ਼ ਯੂਨੀਵਰਸ ਵੀ ਸਾਨੂੰ ਫਿਰ ਬਹੁਤ ਛੇਤੀ ਦਿੰਦੀ ਆ। ਪਰਮਾਤਮਾ ਸਾਡੀ ਝੋਲੀ ਦੇ ਵਿੱਚ ਉਹ ਚੀਜ਼ ਬਹੁਤ ਛੇਤੀ ਪਾਉਂਦਾ, ਕਿਉਂਕਿ ਅਸੀਂ ਉਸ ਟਾਈਮ ਬਹੁਤ, ਸਾਡਾ ਜਿਹੜਾ ਟਰਸਟ ਲੈਵਲ ਹੁੰਦਾ ਨਾ ਉਸ ਟਾਈਮ ਬਹੁਤ ਹਾਈ ਹੁੰਦਾ। ਤੇ ਕਈ ਵਾਰੀ ਇੱਕ ਚੀਜ਼ ਆਪਾਂ ਦੇਖੀ ਹੋਣੀ ਆ, ਕਈ ਲੋਕ ਕਹਿੰਦੇ ਹੁੰਦੇ ਨੇ ਵੀ ਮੈਂ ਇੱਕ ਪਾਠ ਕੀਤਾ ਜਾਂ ਦੋ ਪਾਠ ਕੀਤੇ ਤੇ ਮੇਰਾ ਜਿਹੜਾ ਅਰਦਾਸ ਆ ਪੂਰੀ ਹੋ ਗਈ, ਪਰ ਦੂਜੇ ਪਾਸੇ ਕਈ ਵਾਰੀ ਆਪਾਂ ਪੰਜਾਹ ਪਾਠ ਵੀ ਕਰ ਲੈਂਦੇ ਆ ਫਿਰ ਵੀ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਇਹਦੇ ਵਿੱਚ ਫਰਕ ਕੀ ਹੈ? ਇਹਦੇ ਵਿੱਚ ਫਰਕ ਹੈ ਕਿ ਉਸ ਬੰਦੇ ਦਾ ਟਰਸਟ ਲੈਵਲ ਜਿਹੜਾ ਸੀ, ਵਿਸ਼ਵਾਸ ਸੀ ਗੁਰੂ ਸਾਹਿਬ ਪ੍ਰਤੀ, ਉਹ ਬਹੁਤ ਹਾਈ ਸੀ, ਇਸ ਕਰਕੇ ਉਹਦੀ ਅਰਦਾਸ ਛੇਤੀ ਪੂਰੀ ਹੋ ਗਈ। ਤੇ ਜੇ ਆਪਾਂ ਪੰਜਾਹ ਪਾਠ ਵੀ ਕਰ ਲਏ ਲੇਕਿਨ ਸਾਡੇ ਮਨ ਵਿੱਚ ਉਹ ਸ਼ੰਕਾ ਚੱਲ ਰਹੀ ਆ, ਅਸੀਂ ਸਵਾਲ ਕਰ ਰਹੇ ਹਾਂ ਵੀ ਮੈਂ ਪਾਠ ਤਾਂ ਕਰ ਲਿਆ ਪਰ ਪਤਾ ਨਹੀਂ ਮੇਰੀ ਅਰਦਾਸ ਕਦੋਂ ਪੂਰੀ ਹੋਊਗੀ, ਪਤਾ ਨਹੀਂ ਮੇਰੀ ਇਹ ਮਨੋਕਾਮਨਾ ਕਦੋਂ ਪੂਰੀ ਹੋਊਗੀ, ਕਦੋਂ ਗੁਰੂ ਸਾਹਿਬ ਮੇਰੀ ਸੁਣਨਗੇ, ਤਾਂ ਫਿਰ ਤੁਹਾਡਾ ਉਹ ਕੰਮ ਡਿਲੇ ਹੁੰਦਾ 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 ਹੀ ਜਾਊਗਾ, ਡਿਲੇ, ਛੇਤੀ ਨਹੀਂ ਉਹ ਅਰਦਾਸ ਪੂਰੀ ਹੋਊਗੀ। ਇਹੀ ਇੱਕ ਰੀਜ਼ਨ ਹੈ। ਵਿਸ਼ਵਾਸ ਇੰਨੀ ਵੱਡੀ ਤਾਕਤ ਹੈ ਜੋ ਤੁਹਾਨੂੰ ਚਾਹੇ ਰਾਤੋਂ ਰਾਤ ਤੁਹਾਡੀ ਹਰ ਮਨੋਕਾਮਨਾ ਪੂਰੀ ਕਰ ਸਕਦਾ। ਟਰਸਟ ਇੰਨੀ ਵੱਡੀ ਤਾਕਤ ਰੱਖਦਾ ਹੈ ਕਿ ਤੁਹਾਨੂੰ ਰਾਤੋਂ ਰਾਤ ਤੁਹਾਡੀ ਜ਼ਿੰਦਗੀ ਨੂੰ ਪਲਟ ਸਕਦਾ। ਕਹਿੰਦੇ ਹੁੰਦੇ ਨਾ, ਦੁਨੀਆ ਨੂੰ ਪਲਟਣ ਲਈ ਇੱਕ ਸਕਿੰਟ ਹੀ ਕਾਫੀ ਹੈ, ਇੱਕ ਸਕਿੰਟ ਵਿੱਚ ਦੁਨੀਆ ਪਲਟ ਜਾਂਦੀ ਹੈ। ਸੋ ਇਸੇ ਤਰੀਕੇ ਨਾਲ ਵਿਸ਼ਵਾਸ ਬਹੁਤ ਮਾਇਨੇ ਰੱਖਦਾ ਹੈ। ਜਦੋਂ ਤੁਸੀਂ ਇਹ ਮੈਡੀਟੇਸ਼ਨ ਕਰਨੀ ਆ, waheguru ਦੇ ਸਿਮਰਨ ਦੀ ਕਰਨੀ ਹੈ, ਤਾਂ ਉਦੋਂ ਤੁਸੀਂ ਪੋਜ਼ਿਟਿਵ ਲੈਵਲ ਆਪਣਾ ਹਾਈ ਰੱਖਣਾ, ਅਗਰ ਵਾਕਈ ਤੁਸੀਂ ਚਾਹੁੰਦੇ ਹੋ ਇਹ ਕੰਮ ਕਰੇ। ਤੇ ਉਸ ਟਾਈਮ ਤੁਸੀਂ ਜੋ ਵੀ ਬੋਲੋਗੇ, ਜੋ ਤੁਸੀਂ ਅਰਦਾਸ ਕਰੋਗੇ, ਮਤਲਬ ਜੋ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੋਗੇ, ਕਰ ਪਰਿਵਾਰ ਨੂੰ ਲੈ ਕੇ, ਪਰਿਵਾਰ ਦੀ ਖੁਸ਼ੀ ਨੂੰ ਲੈ ਕੇ, ਬੱਚਿਆਂ ਦੇ ਫਿਊਚਰ ਨੂੰ ਲੈ ਕੇ, ਆਪਣੀ ਸਿਹਤ ਨੂੰ ਲੈ ਕੇ ਜਾਂ ਕਾਰੋਬਾਰ ਨੂੰ ਲੈ ਕੇ, ਕਿਸੇ ਵੀ ਚੀਜ਼ ਨੂੰ ਲੈ ਕੇ ਅਗਰ ਤੁਸੀਂ ਅਰਦਾਸ ਕਰੋਗੇ, ਉਹ ਅਰਦਾਸ ਸਿੱਧੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਜਾਂਦੀ ਹੈ, ਕਿਉਂਕਿ ਉਸ ਟਾਈਮ ਸਾਡਾ ਪੋਜ਼ਿਟਿਵ ਲੈਵਲ ਹਾਈ ਹੁੰਦਾ, ਇਹ ਰੀਜ਼ਨ ਹੁੰਦਾ। ਤੇ ਜਦੋਂ ਆਪਾਂ ਦਿਨ ਦੇ ਟਾਈਮ ਵੀ ਪਾਠ ਕਰਦੇ ਹਾਂ, ਹਾਜ਼ਰੀ ਆਪਣੀ ਉਹ ਵੀ ਪ੍ਰਵਾਨ ਹੁੰਦੀ ਹੈ, ਪਰ ਉਸ ਟਾਈਮ ਸਾਡੇ ਦਿਮਾਗ ਦੇ ਵਿੱਚ ਬਹੁਤ ਸਾਰੀਆਂ ਨੈਗੇਟਿਵ ਚੀਜ਼ਾਂ ਚੱਲ ਰਹੀਆਂ ਹੁੰਦੀਆਂ।
ਹੁਣ ਇਹੀ ਤਾਂ ਇੱਕ ਕਾਰਨ ਹੈ। ਹੁਣ ਕਈ ਲੋਕ ਕਹਿ ਦਿੰਦੇ ਨੇ ਵੀ ਅਸੀਂ ਦਿਨ ਦੇ ਟਾਈਮ ਇਹ ਚੀਜ਼ ਕਰ ਸਕਦੇ ਹਾਂ, ਰਾਤ ਟਾਈਮ ਕਰ ਸਕਦੇ ਹਾਂ, ਕਰ ਸਕਦੇ ਹਾਂ, ਪਰ ਜਿਹੜੀ ਐਨਰਜੀ ਅੰਮ੍ਰਿਤ ਵੇਲੇ ਹੁੰਦੀ ਹੈ ਨਾ, ਉਹ ਦਿਨ ਦੇ ਟਾਈਮ ਨਹੀਂ ਹੁੰਦੀ। ਦਿਨ ਦੇ ਟਾਈਮ ਅਸੀਂ ਦੁਨਿਆਵੀ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਉਲਝੇ ਹੁੰਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਸਾਡੇ ਦਿਮਾਗ 'ਚ ਚੱਲ ਰਹੀਆਂ ਹੁੰਦੀਆਂ, ਫਿਰ ਆਪਾਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ ਸਾਡਾ ਧਿਆਨ ਭਟਕਦਾ ਹੀ ਭਟਕਦਾ। ਸੋ ਐਵੇਂ ਤਾਂ ਨਹੀਂ ਪਰਮਾਤਮਾ ਨੇ ਸਾਨੂੰ ਅੰਮ੍ਰਿਤ ਵੇਲਾ ਬਖਸ਼ਿਆ, ਕਿਉਂਕਿ ਅੰਮ੍ਰਿਤ ਵੇਲੇ ਦੀ ਤਾਕਤ ਬਹੁਤ ਵੱਡੀ ਹੈ। ਹੁਣ ਦੇਖੋ, ਇੱਕ ਬੰਦਾ ਦੋ ਵਜੇ ਉੱਠ ਕੇ ਅਰਦਾਸ ਕਰਦਾ ਹੈ ਤੇ ਇੱਕ ਬੰਦਾ ਚਾਰ ਵਜੇ ਉੱਠ ਕੇ ਕਰਦਾ, ਇੱਕ ਬੰਦਾ ਤਿੰਨ ਵਜੇ ਕਰਦਾ, ਇੱਕ ਬੰਦਾ ਛੇ ਵਜੇ ਕਰਦਾ, ਇੱਕ ਬੰਦਾ ਚਾਰ ਜਾਂ ਪੰਜ ਵਜੇ ਕਰਦਾ, ਦੂਜਾ ਅੱਠ ਵਜੇ ਕਰਦਾ। ਤਾਂ ਹੁਣ ਉਹਨਾਂ 'ਚ ਕੁਛ ਤਾਂ ਫਰਕ ਹੈ ਨਾ। ਹੁਣ ਜਿਹੜਾ ਦੋ ਵਜੇ ਉੱਠਦਾ ਤੇ ਦੂਜਾ ਅੱਠ ਵਜੇ ਉੱਠਦਾ, ਉਹਨਾਂ ਦੇ ਫਲ ਜਿਹੜਾ ਉਹਨਾਂ ਨੂੰ ਫਲ ਮਿਲਣਾ ਉਹ 'ਚ ਕੁਛ ਤਾਂ ਫਰਕ ਹੋਊਗਾ ਨਾ। ਸੋ ਅੰਮ੍ਰਿਤ ਵੇਲੇ ਦੀ ਬਹੁਤ ਵੱਡੀ ਤਾਕਤ ਹੈ, ਬਹੁਤ ਵੱਡੀ ਮਹੱਤਤਾ ਹੈ। ਪਰਮਾਤਮਾ ਨੇ ਐਵੇਂ ਨਹੀਂ ਸਾਨੂੰ ਇਹ ਬਖਸ਼ਿਆ। ਸੋ ਇਹਨਾਂ ਚੀਜ਼ਾਂ ਨੂੰ ਸਾਨੂੰ ਸਮਝਣ ਦੀ ਲੋੜ ਹੈ ਤੇ ਉਮੀਦ ਕਰਦੇ ਆ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਆ। ਮੈਂ ਐਦਾਂ ਦੀਆਂ ਹੋਰ ਬਹੁਤ ਵਧੀਆ ਪੋਜ਼ਿਟਿਵਿਟੀ ਵਾਲੀਆਂ ਤੇ ਮੋਟੀਵੇਸ਼ਨ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੀ ਰਹੂੰਗੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆਂ ਐਂਡ, ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।